ਅੱਜ ਅਸੀਂ ਆਪਣੇ ਵਿਧਾਨ ਸਭਾ ਹਲਕਾ ਨਾਲੇ ਦੇ ਵਿੱਚ ਇੱਕ ਮੁਹਿੰਮ ਜਿਹੜੀ ਸ਼ੁਰੂ ਕੀਤੀ ਸੀਗੀ ਟੀਬੀ ਵਿਲੰਟੀਅਰਸ ਆਪਣੇ ਬਦਕਾਂ ਦੇ ਨਾਲ ਬੈਠ ਕੇ ਚਾਹ ਪੀਤੀਆਂ ਛੇ ਪਿੰਡ ਅੱਜ ਮਿਥੇ ਹੀ ਛੇ ਦੇ ਛੇ ਪਿੰਡ ਜਿਹੜੇ ਕੱਢੇ ਔਰ ਛੇ ਪਿੰਡਾਂ ਦੇ ਵਿੱਚ ਹੀ ਸਾਡੇ ਸਾਡੇ ਵਿਲੰਟੀਅਰਾਂ ਦਾ ਇਹ ਪਿੰਡਾਂ ਦਾ ਜਿਹੜਾ ਕੋ ਕੰਮ ਰਹਿੰਦਾ ਉਹ ਵੀ ਦੱਸਿਆ ਮਿਲ ਕੇ ਬੜਾ ਚੰਗਾ ਲੱਗਾ ਔਰ ਫਿਰ ਪਤਸੋਂ ਤੋਂ ਬਾਅਦ ਕੱਲ ਗੁਰਪੁਰਪਾਤਸੋਂ ਫਿਰ ਅਗਲੇ ਪਿੰਡਾਂ ਦੇ ਵਿੱਚ ਕਰਾਂਗੇ ਹਰ ਪਿੰਡ ਦੇ ਵਿੱਚ ਜਾਵਾਂਗੇ ਇਦਾਂ ਹੀ ਬੈਠ ਕੇ ਦੇਖੋ ਸਾਡੀ ਟੀਮ ਸਾਰੀ ਬੈਠੀ ਆ ਪਿੰਡ ਵਾਲੇ ਤੇ ਸਾਡੇ ਸਰਪੰਚ ਸਾਹਿਬ ਸਾਡੇ ਬਲਾਦ ਸੰਵਤੀ ਦੇ ਮੈਂਬਰ ਵੀ ਆ ਇਹ ਇਹਨਾਂ ਦੀ ਗਵਾਈ ਦੇ ਵਿੱਚ ਇਸ ਏਰੀਆ ਦੇ ਵਿੱਚ ਕਾਫੀ ਕੰਮ ਜਿਹੜਾ ਅਸੀਂ ਕਰਦੇ ਆ ਸਾਡੇ ਬਲਾ ਪ੍ਰਧਾਨ ਨੇ ਲੱਖਾਂ ਵੀਰ ਦੀ ਉਹਨਾਂ ਦੀ ਗਵਾਈ ਚਾਰੇ ਸਾਰੀਆਂ ਮੀਟਿੰਗਾਂ ਜਿਹੜੀਆਂ ਕੀਤੀ ਸੋ ਇਹ ਮਹਿਮ ਜਿਹੜੀ ਆ 182 ਪਿੰਡਾਂ ਦੇ ਵਿੱਚ ਹਰ ਪਿੰਡ ਦੇ ਵਿੱਚ ਜਿਹੜੀ ਇਹ ਕਹਾਂਗੇ ਹਰ ਪਿੰਡ ਦੇ ਵਿੱਚ ਇਦਾਂ ਹੀ ਆਪਣੇ ਪਤਵਾਰਾਂ ਨਾਲ ਬੈਠ ਕੇ ਜਿਹੜਾ ਉਹਨਾਂ ਦੇ ਮਸਲੇ ਜਿਹੜੇ ਉਹ ਹੱਲ ਕਰਾਂਗੇ ਕਿਉਂਕਿ 1 ਸਾਲ ਪੂਰਾ ਬਹਿ ਗਿਆ ਗਵਰਨਮੈਂਟ ਦਾ ਮੈਂ ਸਮਝਦਾ ਕਿ ਜਦ ਕੋਈ ਮਸਲਾ ਪਿੰਡਾਂ ਦਾ ਰਹਿ ਨਾ ਜਾਵੇ ਕਈ ਵਾਰ ਇਹ ਪਚਾਦੇ ਸਾਡੇ ਕੋ ਪਹੁੰਚ ਨਹੀਂ ਕਰ ਸਕਦੇ ਕਈ ਵਾਰ ਇਹ ਆਉਂਦੇ ਆਵੇ ਰਸ਼ਵਟਾ ਹੁੰਦਾ ਤੇ ਮੈਂ ਆਪ ਖੋਦੇ ਪਲਾਨ ਕੀਤਾ ਵੀ ਖੁਦ ਜਾ ਕੇ ਸਾਰੇ ਪਿੰਡਾਂ ਜਾ ਕੇ ਦਾ ਬੈਠ ਕੇ ਜਿਹੜੇ ਜਿਹੜੇ ਕੰਮ ਰਹਿੰਦੇ ਆ ਇਹਨਾਂ ਕੋ ਪੁੱਛ ਕੇ ਉਹ ਸਾਰੇ ਕੰਮ ਜਿਹੜੇ ਕੰਪਲੀਟ ਕੀਤੇ ਜਾਣ ਨਾ ਨਾ ਸਾਡੇ ਦੇ ਸਾਡੇ ਜਿੰਨੇ 16 ਬੰਦਿਆਂ ਤੇ ਐਫ ਆਈ ਆਰ ਹੋਈ ਹੈ ਸਾਡੇ ਦੇ ਸਾਡੇ ਬੰਦੇ ਗਫਤਾਰ ਕਰਾਂਗੇ ਕਿਸੇ ਬੰਦੇ ਨੂੰ ਮਾਫੀ ਕੀਤਾ ਜਾਊਗਾ ਇਹਨਾਂ ਨੂੰ ਫੜ ਕੇ ਜੇਲ੍ਹਾਂ ਦੀਆਂ ਸਲਾਖਾਂ ਦੇ ਪਿੱਛੇ ਧਿਆਗੇ ਔਰ ਜਿੰਨਾ ਚਿਰ ਤੱਕ ਸਾਨੂੰ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਦੇ 328 ਸੁਪਾ ਦਾ ਪਤਾ ਨਹੀਂ ਲੱਗ ਜਾਂਦਾ ਵੀ ਉਹ ਕਿੱਥੇ ਆ ਉਹਨਾਂ ਤੱਕ ਸਰਕਾਰ ਜਿਹੜੀ ਆ ਇਹਦੇ ਤੇ ਸਖਤ ਕਾਰਵਾਈ ਕਰੇ ਇਸ ਤਰੀਕੇ ਨਾਲ ਵੀ ਜੇ ਬੰਦੀ ਸਿੰਘਾਂ ਦੀ ਰਿਹਾਈ ਦਾ ਕਰਾਇਆ ਉਹ ਤਾਂ ਬੀਜੇਪੀ ਦੀ ਚਾਲ ਆ ਬਹੁਤ ਵੱਡੀ ਬੀਜੇਪੀ ਕਾਪੀ ਆ ਉਹਨੂੰ 6 ਮਹੀਨੇ ਬਾਅਦ ਬਾਹਰ ਲੈ ਆਉਂਦੀ ਆ ਬੀਜੇਪੀ ਦਾ ਬੰਦਾ ਬੀਜੇਪੀ ਲੈ ਹੁੰਦੀ ਹੈ ਹਰਿਆਣਾ ਸਰਕਾਰ ਲੈ ਕੇ ਆਉਂਦੀ ਆ ਪਰ ਬਹੁਤ ਗਲਤ ਆ ਮੈਂ ਇਸ ਗੱਲ ਦੀ ਨਿੰਦਾ ਕਰਦਾ ਕਿ ਜੇਰੇ ਸਾਡੇ ਬੰਦੀ ਸਿੰਘ ਉਹਨਾਂ ਦੀ ਤੇ ਕੇਦੀ ਦੀ ਆਈ ਦੀ ਕਰਦੇ ਆ ਆਮ ਇਹਨੂੰ ਜਦੋਂ ਬੰਦੀ ਕੱਢ ਦਿੰਦੇ ਸੋ ਮੈਂ ਇਸ ਗੱਲ ਦੀ ਦਿੰਦਾ ਕਰਦਾ ਕਿ ਹਰਿਆਣੇ ਚ ਬੀਜੇਪੀ ਜਾਣ ਬੁੱਝ ਕੇ ਇਦਾਂ ਦਾ ਮਾਹੌਲ ਬਣਾਉਂਦੀ ਆ ਜਾਣ ਬੁੱਝ ਕੇ ਉਹਨੂੰ ਬਾਹਰ ਲੈ ਕੇ